ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਗੁਰਪ੍ਰੀਤ ਕੋਲੇ, ਤੇ ਬਾਈ ਕੋਲੇ ਦੋ ਟਰੈਕਟਰ ਆ ਪੂਰੇ ਘੈਂਟ ਘਰੇ, ਬਾਕੀ ਤਾਂ ਉੱਥੇ ਨੌਰੇ ਚ ਹੋਣਗੇ।
ਹਾਂ।
ਤੇ ਆਹ ਦਿਖਾਉਂਦੇ ਆ ਤੁਹਾਨੂੰ ਜੌਂਡੀਅਰ, ਪੂਰਾ ਘੈਂਟ ਟਰੈਕਟਰ ਹੈ ਤੇ ਗੁਰਪ੍ਰੀਤ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਹੋਰ ਗੁਰਪ੍ਰੀਤ, ਕੀ ਹਾਲ ਹੈ?
ਠੀਕ ਆ ਭਲਾ, ਠੀਕ ਹੈ।
ਓਕੇ ਜਮਾ?
ਵਧੀਆ।
ਤੇ ਮਿਸਤਰੀ ਲਾ ਰੱਖਿਆ ਫਿਰ, ਹੈਂ?
ਹਾਂ।
ਠੀਕ ਆ। ਤੇ ਆ ਜੌਂਡੀਅਰ ਬਾਰੇ ਦੱਸ ਫਿਰ, ਕਿਹੜਾ ਹੈ?
ਇਹ ਜੌਂਡੀਅਰ 5310 ਹੈ।
5310।
ਹਾਂ, 7 ਮਾਡਲ ਹੈ, ਦਿਖਾ ਦੇ ਚਾਰ ਚੁਫੇਰਿਓਂ। ਪੂਰਾ ਚੰਗਾ ਟਰੈਕਟਰ ਇੰਜਨ ਗੇਅਰ ਦਾ।
ਸੱਤ ਸੱਤ ਮਾਡਲ, 53 ਦਾ 7 ਮਾਡਲ। ਧੋਤਾ ਧੂਤਾ ਤਾਂ ਹੈ ਹੀ ਨਹੀਂ ਜਮਾ, ਹਨਾ ਓਏ?
ਉਹ ਤਾਂ ਬਸ ਅਜੇ ਕਰਾਉਣਾ ਹੈ ਮਾੜਾ ਮੋਟਾ ਥੋੜਾ ਆਪਾਂ। ਹਾਂ, ਇੱਕ ਮਿਸਤਰੀ ਲੱਗ ਰਿਹਾ ਘਰੇ ਕੰਮ ਆਇਆ।
ਮਿਸਤਰੀ ਲੱਗ ਰਿਹਾ ਉਹ ਸਾਰਾ ਗਾਰਾ ਗੱਪਾ ਜਾਂ ਸਾਰਾ ਉਵੇਂ ਜ਼ਿਕਰੀ ਹੈ ਨਾ।
ਹੂੰ।
ਤੇ ਕਿਹੜਾ ਮਾਡਲ ਹੈ ਇਹ?
7।
7 ਮਾਡਲ ਹੈ।
ਹਾਂ।
ਹਰਿਆਣਾ ਨੰਬਰ ਹੈ।
ਹਾਂ, ਹਰਿਆਣਾ।
ਟਰੈਕਟਰ ਸੋਹਣਾ ਪਿਆ ਹਨਾ।
ਹੂੰ।
ਟਾਇਰ ਮੂਹਰਲੇ ਕਿਹੜੇ ਆ? ਗੁੱਡੀਅਰ ਦੇ।
ਗੁੱਡੀਅਰ ਦੇ, ਹਾਂ।
ਮਗਰਲੇ ਹੈਗੇ BKT ਦੇ।
ਹਾਂ।
ਮੂਹਰਲੇ ਟਾਇਰ ਵੀ ਚੰਗੇ ਪਏ ਨੇ ਯਾਰ, ਹਨਾ?
ਹਾਂ ਹਾਂ, ਟਾਇਰ ਮਗਰਲੇ ਬਹੁਤ ਪਏ ਆ, ਮੂਹਰਲੇ ਵੀ ਬਹੁਤ ਪਏ ਆ।
ਹਾਂ, ਕਿੰਨੇ ਕਾ ਮੂਹਰਲੇ ਆਹ ਹੋਣਗੇ?
ਮੂਹਰਲੇ ਟਾਇਰ ਮੰਨ ਕੇ ਚਲੋ 60 65 ਪੈਸੇ ਹੋਣਗੇ, 70 ਪੈਸੇ ਟਾਇਰ ਹੋਣਗੇ ਮਗਰਲੇ ਵੀ।
ਹਾਂ, ਮਗਰਲੇ ਮਗਰਲੇ ਵੀ 70 75 ਹੈਗੇ, ਮੌਜ ਨਹੀਂ।
ਹੂੰ।
16 9 28 ਦੇ ਆ, ਹਨਾ?
ਹੂੰ।
ਸਾਈਡ ਗੇਅਰ ਆ। ਤੇ ਇਹ ਕਿਹੜਾ ਹੁੰਦਾ, 3 ਸਪੀਡ ਹੁੰਦਾ, ਕਿਹੜਾ ਕੁਛ ਹੁੰਦਾ?
ਹਾਂ ਹਾਂ, ਉਸ 'ਚ ਹੀ ਆ ਗਿਆ।
ਅੱਛਾ, ਹਰਿਆਣਾ ਨੰਬਰ ਆ।
ਹੂੰ। ਹਾਂ।
ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਡੰਡਾ ਫੱਟੀ ਛਤਰੀ ਸਾਰਾ ਕੁਛ ਹੈ।
ਸਭ ਕੁਛ, ਸਭ ਕੁਛ।
ਠੀਕ ਆ। ਤੇ ਇੰਜਨ ਗੇਅਰ ਕਿਵੇਂ ਹੈ?
ਓਕੇ ਹੈ ਜਮਾ ਕਿ ਆਪਣੇ ਕੋਲ 20 ਦਿਨ ਹੋ ਗਏ ਘਰੇ ਚੱਲੀ ਜਾਂਦਾ।
ਜਮਾ। ਅੱਛਾ, 20 ਦਿਨ ਹੋ ਗਏ।
ਹੂੰ। ਹੂੰ।
ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ।
ਹਾਂ, ਘਰੇ ਕੰਮ ਸੀ ਨਾ ਫਿਰ ਕਿਤੇ ਦਾ ਮਿਸਤਰੀ ਲੱਗ ਰਿਹਾ ਤਾਂ ਕਰਕੇ।
ਹੈਂ?
ਉਹਦੇ ਦਾ ਫਿਰ ਮਿਸਤਰੀ ਲੱਗ ਰਿਹਾ, ਘਰੇ ਕੰਮ ਸੀਗਾ, ਨਹੀਂ ਤਾਂ ਤੇ ਕਰਾਉਂਦੇ ਆ ਸਾਰਾ ਮਾੜਾ ਮੋਟਾ ਦੇਖ।
ਹਾਂ ਹਾਂ, ਇਹ ਕਿਵੇਂ ਆਈ ਪਾਰਟ ਜਗੇ?
ਇਹ ਤੜਕ ਜੇ ਗਿਆ, ਬਸ ਇਹਨੂੰ ਲੋਡ ਕਰਾ ਲਾਂਗੇ ਬਸ ਇਹਨੂੰ ਹੂੰ।
ਹਾਂ, ਸਹੀ ਗੱਲ ਹੈ ਨਾ। ਤੇ ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਸੋਹਣਾ ਟਰੈਕਟਰ ਆ, ਦੇਖੋ। ਤੇ ਇੱਧਰ ਦੇਖੋ ਤੁਸੀਂ, ਪੂਰਾ ਸਾਫ਼ ਪਿਆ ਯਾਰ, ਜੇ ਧੋਤਾ ਧਾਤਾ ਹੋਵੇ ਤਾਂ ਚਮਕਣ ਲੱਗ ਜੇ, ਹਨਾ ਗੁਰਪ੍ਰੀਤ?
ਹੂੰ, ਹਾਂ ਹਾਂ, ਫਿਰ ਆਪਾਂ ਇਹ ਵੀ ਉਹ ਜਿਹਾ ਰੇਟ ਵੀ ਲੈਸ ਕਰਾਂਗੇ ਤੇਰੇ ਨਾਲ ਉਹਦਾ ਲੈ।
ਹਾਂ, ਤੇ ਮਗਰ ਅੜਾ ਮਗਰੂੜਾ ਦਾ ਵੀ ਠੀਕ ਪਿਆ ਟਰੈਕਟਰ ਯਾਰ, ਕੋਈ ਐ ਨਹੀਂ।
ਹਾਂ ਹਾਂ।
ਸਾਰਾ ਮਗਰੋਂ ਦੇਖ ਲਓ, ਲਿੰਕਾਂ ਲੁੰਕਾਂ ਦਾ ਟਰੈਕਟਰ ਪੂਰਾ ਸਾਫ਼ ਆ ਯਾਰ। ਤੇ ਰਿੰਬਾਂ ਰੁੰਬਾਂ ਦੀ ਕੰਡੀਸ਼ਨ ਪੂਰੀ ਵਧੀਆ ਪਈ ਆ, ਕੋਈ ਐ ਨਹੀਂ ਗਲੇ ਗੁਲੇ ਹੁਣ, ਪੂਰੇ ਸੋਹਣੇ ਰਿੰਬ ਪਏ ਨੇ। ਚਾਰੇ ਰਿੰਬ ਦਿਖਾ ਦਿੰਦਾ ਤੁਹਾਨੂੰ। ਇੱਧਰ ਦੇ ਮੂਹਰੇ ਦੇਖੋ, ਐ ਨਹੀਂ ਹੈਗਾ ਕੋਈ ਗਲਿਆ ਗੁਲਿਆ ਹੋਵੇ, ਹਨਾ?
ਹਾਂ, ਬਹੁਤ ਚੰਗਾ, ਥੱਲੇ ਥੁੱਲੇ ਦਾ ਬਹੁਤ ਚੰਗਾ ਪਿਆ।
ਪੂਰਾ ਸੋਹਣੇ ਹੈਂ। ਇਹ ਪਾਵਰ ਸਟੀਅਰਿੰਗ ਹੈ?
ਥੱਲੇ ਥੁੱਲੇ ਦਾ ਬਹੁਤ। Power, power.
Power steering ਇਹ ਏਜੰਸੀ ਕੰਨੀਓਂ ਆਇਆ ਹੁੰਦਾ ਕਿ ਕਿਰਾਇਆ?
ਹਾਂ ਹਾਂ, ਏਜੰਸੀ ਬਣੀ ਹੋਇਆ ਹੁੰਦਾ।
ਅੱਛਾ, ਆ ਦੇਖੋ, ਰਿੰਬਾਂ ਰੁੰਬਾਂ ਦੀ ਕੰਡੀਸ਼ਨ ਪੂਰੀ ਵਧੀਆ ਪਈ ਆ, ਕੋਈ ਐ ਨਹੀਂ ਹੈਗਾ ਵੀ ਰਿੰਬ ਗਲੇ ਗੁਲੇ ਹੁਣ।
ਹੂੰ।
ਪੂਰਾ ਸੋਹਣਾ ਟਰੈਕਟਰ ਆ। ਤੇ ਇਹਦੀ ਡਿਮਾਂਡ ਡਮੂੰਡ ਕੀ ਆ ਫਿਰ?
ਡਿਮਾਂਡ ਇਹ 7 ਮਾਡਲ ਹੈ।
ਹੂੰ।
ਆਨਲਾਈਨ ਇਹ ਬੋਲਦਾ, ਆਈਡੀਆਂ ਊਡੀਆਂ ਮਾਲਕ ਦੀਆਂ ਹੈਗੀਆਂ।
ਅੱਛਾ, ਆਨਲਾਈਨ ਬੋਲਦਾ ਹਲੇ ਨਾ ਵੀ ਹੋ ਜੂਗਾ।
ਹਾਂ। ਹਾਂ, ਆਈਡੀਆਂ ਊਡੀਆਂ ਮਾਲਕ ਦੀਆਂ ਹੈਗੀਆਂ, ਸਭ ਕੁਛ ਹੈ।
ਹੈਗੀਆਂ। ਹੂੰ।
ਤੇ ਇਹ ਆਪਾਂ ਦੇ ਦਾਂਗੇ 3 ਲੱਖ ਤੇ 10,000 ਦਾ।
3,10,000 ਡਿਮਾਂਡ ਹੈ ਕਿ ਦੇਵਾਂਗੇ?
ਹਾਂ, ਚੱਲ 3 ਲੱਖ ਦਾ ਦੇ ਦਾਂਗੇ ਯਾਰ।
3 ਲੱਖ ਰੁਪਈਆ ਦੇ ਦਾਂਗੇ ਬਾਈ।
ਇਵੇਂ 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 ਇਵੇਂ।
ਹੈਂ? ਐਵੇਂ ਜਿਵੇਂ।
ਹਾਂ, ਚੱਲ ਇਵੇਂ ਜਿਵੇਂ ਹੋਰ ਵੀ ਲੈਸ ਕਰ ਦਿਆਂਗੇ ਯਾਰ, ਵੀਡੀਓ ਦੇਖ ਕੇ ਆਉਂਦਾ ਕੋਈ 5-7 ਹੋਰ ਲੈਸ ਕਰ ਦਿਆਂਗੇ।
ਠੀਕ ਹੈ। ਹਾਂ, ਠੀਕ ਹੈ।
ਜੇ ਤਿਆਰ ਹੋ ਗਿਆ ਫਿਰ ਫਰਕ ਹੈ, ਉਦੋਂ ਬਾਅਦ ਫਿਰ ਹੋਰ ਰੇਟ ਹੋਊਗਾ।
ਹਾਂ, ਨਹੀਂ ਫਿਰ ਮੰਨ ਕੇ ਚੱਲ 2.90 ਦਾ ਦੇ ਦਾਂਗੇ ਐਂ ਯਾਰ।
ਹਾਂ, ਦੇ ਦਿਆਂਗੇ, ਦੇ ਦਿਆਂਗੇ।
ਹੈਂ? ਤੇ ਜੇ ਤਿਆਰ ਤੂਰ ਹੋ ਗਿਆ ਉਹ ਵੱਖਰੀ ਗੱਲ ਹੈ ਫਿਰ ਉਦੋਂ ਬਾਅਦ।
ਹਾਂ ਹਾਂ ਹਾਂ, ਟਰੈਕਟਰ ਚੰਗਾ।
ਤੇ ਸੈਲਫ ਸਟਾਰਟ ਆ, ਹਨਾ? ਬੈਟਰੀ ਬੂਟਰੀ ਵਧੀਆ ਪਈ ਆ।
ਹਾਂ ਹਾਂ, ਪੂਰਾ ਪੂਰਾ ਪੂਰੀ ਚੰਗੀ।
ਸੈਲਫ ਸਟਾਰਟ ਆ ਭਰਾ ਮੇਰੇ।
ਹੂੰ।
ਤੇ ਦੂਜਾ ਟਰੈਕਟਰ ਕਿਹੜਾ?
ਦੂਜਾ ਆਪਣੇ ਕੋਲ ਸੋਨਾਲੀਕਾ।
ਸੋਨਾਲੀਕਾ, ਚਲੋ ਉਹ ਦਿਖਾਉਣੇ ਆਪਾਂ। ਹੁਣ ਦਿਖਾਉਣਾ ਤੁਹਾਨੂੰ ਸੋਨਾਲੀਕਾ। ਲਓ ਜੀ, ਇਹ ਤੋਂ ਬਾਅਦ ਆ ਗਿਆ ਸੋਨਾਲੀਕਾ। ਇਹ ਵੀ ਪੂਰਾ ਸੋਹਣਾ, ਦੇਖੋ ਘੈਂਟ ਚੱਲਦੀਆਂ ਬੱਤੀਆਂ ਬੁੱਤੀਆਂ ਤੇ ਨਵਾਂ ਟਰੈਕਟਰ ਹੀ ਹੈ ਇਹ ਤਾਂ। ਦੇਖੋ ਲਿੰਕਾਂ ਲੂੰਕਾਂ ਦੇਖੋ, ਰਿੰਬਾਂ ਦਾ ਮਗਰਾੜਾ ਮਗਰੂੜਾ ਪੂਰਾ ਸਾਫ਼ ਟਰੈਕਟਰ ਆ, ਪੂਰਾ ਘੈਂਟ। ਟਾਇਰ ਕਿੰਨੇ ਕਾ ਗੁਰਪ੍ਰੀਤ ਇਹਦੇ?
ਟਾਇਰ ਤਾਂ 95 ਪੈਸੇ ਹੋਣਗੇ।
ਹਾਂ, ਇਹ ਤਾਂ ਨਵੇਂ ਹੀ ਪਏ ਨੇ ਨਾ?
ਹਾਂ।
ਪੋਲੋ ਦੇ ਟਾਇਰ ਆ ਮਗਰਲੇ, ਨਵੇਂ ਵਰਗੇ। ਮਗਰਾੜਾ ਮਗਰੂੜਾ ਪੂਰਾ ਸਾਫ਼ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਉਹਦੇ ਨਾਲ। ਇਹ ਚੇਂਜਰ ਵਾਲਾ?
ਹਾਂ, ਚੇਂਜਰ 3 ਸਪੀਡ।
ਚੇਂਜਰ ਵਾਲਾ ਸਿਕੰਦਰ ਹੈ ਨਾ?
ਹਾਂ।
3 ਸਪੀਡ ਹੈ ਸਿਕੰਦਰ ਆ। 235 ਕੀ ਲਿਖਿਆ ਹੁੰਦਾ ਵੀ NM, ਇਹਦਾ ਪਤਾ ਹੀ ਨਹੀਂ ਆਪਾਂ ਨੂੰ ਵੀ।
ਨਾ ਨਾ, ਇਹ ਜਿਹੜਾ 3 ਸਪੀਡ ਹੋਵੇ 16 ਟਾਇਰਾਂ ਚ ਉਹਦੇ ਆਉਂਦੇ ਸੀ।
ਅੱਛਾ, 16 ਵਾਲੇ ਟਾਇਰਾਂ ਵਾਲੇ ਦਾ ਉਹ ਹੈ, IPTO ਹੈ ਹਨਾ। ਤੇ ਦੇਖੋ ਟਰੈਕਟਰ ਯਾਰ, ਜਮਾ ਨਵਾਂ ਟਰੈਕਟਰ ਆ, ਘੈਂਟ ਟਰੈਕਟਰ ਆ ਪੂਰਾ। ਇੰਜਨ ਉਂਜਨ ਦਾ ਦੇਖੋ, ਜਹਾਜ਼ ਜਿੱਡਾ ਇੰਜਨ ਹੈ ਨਾ।
ਪਰਚੀਆਂ ਵੀ ਲਈਆਂ ਹੋਈਆਂ, ਹਾਂ।
ਹਾਂ, ਲੋਗੋ ਜਿਵੇਂ ਲੱਗੇ ਪਏ ਆ ਏਜੰਸੀਆਂ ਦੇ ਹਨਾ।
ਹਾਂ, ਸਭ ਕੁਝ।
ਏਜੰਸੀਆਂ ਦੇ ਸਾਰਾ ਕੁਝ, ਸਾਈਡ ਗੇਅਰ ਆ, ਪੂਰਾ ਘੈਂਟ ਟਰੈਕਟਰ ਆ ਯਾਰ। ਦੇਖੋ ਸਿਕੰਦਰ ਹੈਗਾ ਇਹ। ਤੇ ਬੈਂਪਰ ਬੂੰਪਰ ਸਾਰਾ। ਇਹ ਹਰਿਆਣਾ ਨੰਬਰ ਹੈ ਵੀ?
ਹਾਂ।
ਹਰਿਆਣਾ ਨੰਬਰ ਹੈ ਵੀ। ਤੇ ਇਹ ਬਾਕੀ ਇਹ ਤਾਂ NOC ਮਿਲ ਜੂ ਇਹ ਤਾਂ।
ਹਾਂ ਹਾਂ।
ਕਿਹੜਾ ਮਾਡਲ ਹੈ?
23।
23 ਮਾਡਲ ਹੈ ਤੇ ਅੱਛਾ, ਕਾਪੀ 24 ਦੀ ਹੈ। ਮਾਡਲ 23 ਹੈ, ਮਗਰ ਮੰਨ ਕੇ ਚੱਲ 23 ਦੇ ਐਂਡ ਜੇ ਤੇ ਨਿਕਲਿਆ, 24 ਮੰਨ ਹਨਾ। ਪੂਰਾ ਘੈਂਟ ਟਰੈਕਟਰ ਦੇਖੋ ਯਾਰ, ਤੇਰਾ ਹੀ ਟਰੈਕਟਰ ਆ, ਮਗਰਾੜਾ ਮਗਰੂੜਾ ਪੂਰਾ ਸਾਫ ਆ। ਤੇ ਇੰਜਨ ਗੇਅਰ ਦੀ ਤਾਂ ਵੀ ਪੁੱਛਣ ਦੀ ਲੋੜ ਹੀ ਨਹੀਂ ਹਨਾ?
ਫੁੱਲ ਗਾਰੰਟੀ ਹੈ।
ਜਮਾ ਫੁੱਲ ਗਾਰੰਟੀ।
ਆਰਡਰ ਕਰਕੇ ਆਏ, ਫੁੱਲ ਜਮਾ।
ਅੱਛਾ।
ਕੋਈ ਆਵਾਜ਼ ਸਾਜ਼ ਹੋਵੇ ਕੋਈ, ਟਰੈਕਟਰ ਹੀ ਚੱਲਣੇ ਨਹੀਂ ਯਾਰ, ਜਮੀ ਨਹੀਂ ਚੱਲਿਆ।
ਹਾਂ।
800 ਘੰਟਾ ਚੱਲਿਆ।
ਹਾਂ, ਅੱਛਾ, 800 ਘੰਟੇ ਚੱਲਿਆ, 800 ਘੰਟਾ ਚੱਲਿਆ ਭਰਾ ਮੇਰੇ। ਤੇ ਬਾਈ ਕਹਿੰਦਾ ਫੁੱਲ ਗਾਰੰਟੀ ਆ। ਬਾਕੀ ਤੁਸੀਂ ਤਾਂ ਇੱਥੇ ਦੇਖੇ ਹੀ ਹੋਣਾ ਹੁਣ ਘਰੇ, ਕਾਏ ਦਿਨ ਹੋ ਗਏ ਹਨਾ।
ਹਾਂ ਹਾਂ।
ਤੇ ਟਰੈਕਟਰ ਦਾ ਤਾਂ ਮੰਨ ਕੇ ਚੱਲ ਆਉਣ ਜਾਣ 'ਚ ਹੀ ਪਤਾ ਲੱਗ ਜਾਂਦਾ।
ਹਾਂ।
ਹੈਂ?
ਨਾ, ਟਰੈਕਟਰ ਚੰਗਾ ਨਵਾਂ ਪਿਆ ਯਾਰ।
ਹਾਂ, ਨਵਾਂ ਟਰੈਕਟਰ ਪਿਆ ਬਾਈ ਕਹਿੰਦਾ। ਆਹ ਦੇਖੋ, ਉਹ ਮੈਂ ਜ਼ਿਕਰ ਇਧਰ ਏਜੰਸੀ ਵਾਲੇ ਵੀ ਲੱਗੇ ਰਹੇ ਸਟਿੱਕਰ ਜੇ।
ਨਹੀਂ ਕਰਾਉਣਾ ਕੁਛ ਨਹੀਂ ਕਰਨਾ, ਧੋਣਾ ਬਸ।
ਹਾਂ, ਟਰੈਕਟਰ ਦੇਖੋ ਯਾਰ ਤੁਸੀਂ, ਐ ਪਿਆ ਨਾ ਜਮਾ ਸ਼ੀਸ਼ੇ ਵਾਂਗੂ ਚਮਕਦਾ, ਸੀਟਾਂ ਸੂਟਾਂ ਸਾਰਾ ਕੁਝ ਜਮਾ ਨਵਾਂ ਟਰੈਕਟਰ ਆ ਯਾਰ।
3 ਸਪੀਡ ਆ, ਚੇਂਜਰ ਵਾਲਾ।
ਅੱਛਾ, 3 ਸਪੀਡ ਆ, ਚੇਂਜਰ ਵਾਲਾ ਹੈ।
ਹਾਂ।
ਤੇ ਇਹਦੀ ਡਿਮਾਂਡ ਡਮੂੰਡ?
ਡਿਮਾਂਡ ਇਹਦੀ 6 ਲੱਖ ਦਾ ਦੇ ਦਿਆਂਗੇ।
6 ਲੱਖ ਦਾ?
ਵੀਡੀਓ ਦੇਖ ਕੇ ਆਉਂਦਾ, ਹੋਰ 10,000 ਲੈਸ ਕਰ ਦਿਆਂਗੇ।
ਠੀਕ ਹੈ।
ਹੋਰ ਕਰ ਦਿਆਂਗੇ ਯਾਰ।
ਮੰਨ ਕੇ ਚੱਲ 5,80,000 ਦਾ ਦੇ ਦਿਆਂਗੇ ਯਾਰ, ਹਨਾ?
ਆਪਾਂ ਮੋੜਦੇ ਨਹੀਂ ਜਦੋਂ ਆਪਣੇ ਕੋਲ ਬੰਦਾ ਆ ਜੇ।
ਹਾਂ।
ਕਿੰਨੀ ਵੱਟ ਆ ਜੇ, ਆਪਾਂ ਗਾਹਕ ਨੂੰ ਨਹੀਂ ਕਦੇ ਮੋੜਿਆ।
ਸਹੀ ਗੱਲ ਹੈ। ਤੇ ਆਪਣਾ ਨੰਬਰ?
ਨੰਬਰ 95922 19530।
ਤੇ ਟਰੈਕਟਰ ਇਹ ਘਰੇ ਹੋਣਗੇ ਕਿ ਕਿੱਥੇ?
ਟਰੈਕਟਰ ਬਸ ਆਪਾਂ ਨੂੰ ਕੋਈ ਨਹੀਂ, ਕਨੈਕਟ ਕਰ ਲੈ ਫੋਨ ਤੇ, ਤਲਵੰਡੀ ਭੇਜ ਦਾਂਗੇ।
ਹਾਂ।
ਜੌਂਡੀਅਰ ਤਾਂ ਹਜੇ ਆਪਾਂ ਵੇਚਦੇ ਨਹੀਂ, ਮਨ ਜੌਂਡੀਅਰ ਤਾਂ ਆਪਾਂ ਹਜੇ ਘਰੇ ਚੱਲੀ ਜਾਂਦਾ। ਜੇ ਫੋਨ ਕਰ ਲੂਗਾ ਤਾਂ ਬੰਦਾ ਕੋਈ ਇੱਥੇ ਘਰੇ ਆਉਣਾ ਪਊਗਾ।
ਜੌਂਡੀਅਰ ਤਾਂ ਮੰਨ ਘਰੇ ਹੀ ਮਿਲੂਗਾ।
ਹਾਂ।
ਤੇ ਇਹ ਨੌਰੇ ਚ ਮਿਲੂ ਤਲਵੰਡੀ?
ਹਾਂ, ਇਹ ਨੌਰੇ।
ਹਨਾ? ਤਲਵੰਡੀ ਜਾ ਰਿਹਾ। ਤੇ ਉੱਥੇ ਕਿਹੜੇ ਕਿਹੜੇ ਟਰੈਕਟਰ ਖੜੇ ਨੇ ਹੋਰ?
ਉੱਥੇ ਸੋਨਾਲੀਕਾ ਖੜਾ 14 ਮਾਡਲ, 18 ਮਾਡਲ ਸੋਨਾਲੀਕਾ ਖੜਾ, 45 ਫਾਰਮ ਖੜਾ 7 ਮਾਡਲ।
ਅੱਛਾ।
ਹਾਲੈਂਡ ਖੜਾ।
ਠੀਕ ਹੈ। ਕਈ ਕਈ ਟਰੈਕਟਰ ਨੇ ਉੱਥੇ ਵੀ।
ਹਾਂ ਹਾਂ।
ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ।
95922 19530।
ਠੀਕ ਹੈ। ਤੇ ਉੱਥੇ ਦੀ ਲੋਕੇਸ਼ਨ ਕਿਵੇਂ ਆ ਫਿਰ?
ਉੱਥੇ ਤਲਵੰਡੀ ਸਾਬੋ ਆ, ਬਸ ਰਾਮਾ ਰੋਡ ਤੇ ਆਪਣਾ ਨੌਰਾ ਹੈਗਾ ਜਗਜੀਤ ਵਾਲਿਆਂ ਦਾ।
ਹਾਂ, ਬਸ ਗੱਲ ਹੀ ਮੁੱਕੀ ਵੀ ਫੋਨ ਕਰ ਲਿਓ ਹਨਾ।
ਹਾਂ।
ਤੇ ਬਾਕੀ ਭਰਾ ਮੇਰੇ, ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੇ ਬਾਈ ਨੂੰ ਫੋਨ ਲਾ ਲਿਓ ਜਦੋਂ ਮਰਜ਼ੀ। ਤੇ ਜੇ ਜੌਂਡੀਅਰ ਲੈਣਾ ਤਾਂ ਪਿੰਡ ਆ ਜਿਓ, ਤੇ ਜੇ ਆਹ ਦੂਜੇ ਲੈਣੇ ਤਾਂ ਤਲਵੰਡੀ ਸਾਬੋ।
ਤਲਵੰਡੀ।
ਹਨਾ?
ਹਾਂ।
ਓਕੇ ਜੀ, ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਲਿਓ।